No. Uh... ਲਾਹ ਪੁੱਤਾ ਲਾਹ ਜਾਏ ਪੂਰਾ ਤਨ ਤਪ ਜੀਆ ਸੁਖਾਏ ਆਪਣੇ ਤਨ ਤਪ ਸਦਾ ਸਰਜਾ ਤੁਹਾਰੇ ਉਰੇ ਗੁਰ ਕੀ ਬਾਣੀ ਤੁਮਾ ਮਨ ਸਰਜਾ ਸਰਜਾ ਤੁਮਾਰੇ ਏ ਖਤਰਜ ਜਮ ਨੇ ਤੋ ਸੋਬਰਦਾ 12 ਫਾਰ ਸਭ ਬਰਵਸਾ ਪ੍ਰਾਪਤ ਹੋਏ ਗੁਰਮਤੇ ਧਰ ਪਰਗਤ ਹੋਏ ਵਾਹਿਗੁਰੂ ਜੀ ਪੱਤੇ ਬਨਾਸਤਰੀ ਮਹੰਮਾਤਮਾ ਸੁਧਾਰ ਚੂਜਾ ਚਲ ਰਵੇ ਇੱਕ ਓੰਕਾਰ ਸਤਿਗੁਰੂ ਦਾਤ ਜੇਹੁ ਧਨ ਅਸਤ ਦਾਣਿ ਸੁਪੈ ਨਾ ਜਾਏ ਪੂਰਾ ਸੰਤ ਜੀਆ ਦਿਖਾਏ